ਜੇ ਕੋਈ ਗਰੀਬ ਵਿਅਕਤੀ ਘਰ ਬਣਾ ਰਿਹਾ ਹੋਵੇ ਅਤੇ ਉਸਨੇ ਨਕਸ਼ਾ ਨਾ ਪਾਸ ਕਰਵਾਇਆ ਹੋਵੇ, ਤਾਂ ਨਗਰ ਕੌਂਸਲ ਵਾਲੇ ਉਸ ਦੇ ਘਰ ਪਹੁੰਚ ਸਮਾਨ ਚੁੱਕ ਲੈਂਦੇ ਹਨ ਤੇ ਕੰਮ ਰੁਕਵਾ ਦਿੰਦੇ ਹਨ। ਉੱਥੇ ਹੀ ਦੂਜੇ ਪਾਸੇ ਦੋਰਾਹਾ ਸ਼ਹਿਰ 'ਚ ਪਿਛਲੇ ਕਈ ਸਾਲਾਂ ਤੋਂ ਇੱਕ ਹੋਟਲ ਬੈਂਕ ਵੱਲੋਂ ਬੰਦ ਕੀਤਾ ਗਿਆ ਸੀ ਅਤੇ ਨਗਰ ਕੌਂਸਲ ਦਾ ਉਸ ਹੋਟਲ ਵੱਲ ਲੱਖਾਂ ਰੁਪਏ ਦਾ ਬਕਾਇਆ ਵੀ ਹੈ। ਜਦ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਸ ਹੋਟਲ ਦਾ ਨਕਸ਼ਾ ਵੀ ਪਾਸ ਨਹੀਂ, ਪਰ ਹੁਣ ਇਸ ਹੋਟਲ ਦੀ ਮੁਰੰਮਤ ਦਾ ਕੰਮ ਜ਼ੋਰਾਂ ਨਾਲ ਚੱਲ ਰਿਹਾ ਹੈ। ਉੱਥੇ ਹੀ ਹੁਣ ਵਿਭਾਗ ਵੱਲੋਂ ਨੋਟਿਸ ਜਾਰੀ ਕਰਕੇ ਆਪਣਾ ਪੱਲਾ ਝਾੜਿਆ ਜਾ ਰਿਹਾ ਹੈ। ਈਓ ਸਾਹਿਬ, ਅਕਸਰ ਦੋਰਾਹਾ ਸ਼ਹਿਰ 'ਚ ਦੇਖਣ ਨੂੰ ਮਿਲਦਾ ਜੀ, ਜੇ ਕੋਈ ਗਰੀਬ ਆਦਮੀ ਆਪਣਾ ਇੱਕ ਮੰਜ਼ਲੀ ਜਾਂ ਦੋ ਮੰਜ਼ਲੀ ਮਕਾਨ ਬਣਾਉਂਦਾ ਤਾਂ ਤੁਹਾਡੇ ਕਰਮਚਾਰੀਆਂ ਵੱਲੋਂ ਅਗਰ ਉਹਨੇ ਨਕਸ਼ਾ ਨਹੀਂ ਪਾਸ ਕਰਾਇਆ ਜਾਂ ਪਰਮਿਸ਼ਨ ਨਹੀਂ ਲਿੱਤੀ, ਉਹਦਾ ਸਮਾਨ ਤੱਕ ਚੱਕ ਲਿਆ ਜਾਂਦਾ ਜੀ। ਕੀ ਕਾਰਨ ਹੈ ਜੀ?
ਇਸ ਤਰ੍ਹਾਂ ਜੀ, ਇਹ ਕੋਈ ਗਰੀਬ ਆਦਮੀ ਹੋਵੇ ਜਾਂ ਕੋਈ ਅਮੀਰ ਆਦਮੀ ਹੋਵੇ, ਉਹਨਾਂ ਵਾਸਤੇ, ਸਾਰਿਆਂ ਵਾਸਤੇ ਜਿਹੜੇ ਬਿਲਡਿੰਗ ਬਾਇਲਾਜ਼ ਆ, ਜਿਹੜੇ ਗਵਰਨਮੈਂਟ ਆਫ ਪੰਜਾਬ ਵੱਲੋਂ ਫਰੇਮ ਕੀਤੇ ਗਏ ਹੈ ਔਰ ਉਹ ਸਾਰੇ ਸ਼ਹਿਰਾਂ ਦੇ ਵਿੱਚ ਲਾਗੂ ਹੈਗੇ, ਉਹ ਸਾਰਿਆਂ ਵਾਸਤੇ ਸੇਮ ਹੈ। ਤੇ ਇਸ ਨਗਰ ਕੌਂਸਲ ਦੋਰਾਹਾ ਦੇ ਵਿੱਚ ਵੀ ਸੇਮ ਹੀ ਇਸ ਤਰ੍ਹਾਂ ਦਾ ਕੇਸ ਹੈ। ਕੋਈ ਵੀ ਬਿਲਡਿੰਗ ਭਾਵੇਂ ਛੋਟੀ ਹੋਵੇ ਜਾਂ ਵੱਡੀ ਹੋਵੇ, ਜਿਹੜੇ ਜਦ ਤਾਈਂ ਉਹ ਸਰਕਾਰੀ ਫੀਸਾਂ ਵਗੈਰਾ ਪੂਰੀਆਂ ਨਹੀਂ ਦਿੰਦੇ, ਨਕਸ਼ੇ ਨਹੀਂ ਪਾਸ ਕਰਵਾਉਂਦੇ, ਬਿਲਡਿੰਗ ਬਾਇਲਾਜ਼ ਨਹੀਂ ਫੋਲੋ ਕਰਦੇ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਕੋਈ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ ਵੱਡੇ ਜਾਂ ਛੋਟੇ ਦੇ ਨਾਲ।
ਈਓ ਸਾਹਿਬ, ਗੱਲ ਕਰਦੇ ਹਾਂ, ਜਿਹੜੇ ਵਿਅਕਤੀ ਵੱਲ ਲੱਖਾਂ ਰੁਪਏ ਬਕਾਇਆ ਹੋਵੇ, ਕੀ ਉਹ ਆਪਣੀ ਕੰਸਟਰਕਸ਼ਨ ਕਰ ਸਕਦਾ ਜਾਂ ਆਪਣੀ ਬਿਲਡਿੰਗ ਨੂੰ ਬਣਾ ਸਕਦਾ ਜੀ?
ਨਹੀਂ, ਇਨ ਪ੍ਰੈਕਟਿਸ ਤਾਂ it is ਤੁਹਾਡਾ ਕੁਐਸਚਨ ਹੀ ਗਲਤ ਹੈ, ਇਦਾਂ ਤਾਂ ਕੋਈ ਨਹੀਂ ਕਰ ਸਕਦਾ ਹੈਗਾ। ਬਟ ਇਹ ਤੁਸੀਂ ਕਿਹਦੀ ਗੱਲ ਕਰ ਰਹੇ ਹੋ, ਮੈਨੂੰ ਕੋਈ ਕਲੈਰਿਟੀ ਨਹੀਂ ਹੈਗੀ ਇਹਦੇ ਉੱਪਰ।
ਸਰ, ਗੱਲ ਕਰਦੇ ਹਾਂ ਜੀ, ਸ਼ਹਿਰ ਦੇ ਵਿੱਚ ਇੱਕ ਰਿਆਨ ਪਲਾਜ਼ਾ ਹੋਟਲ ਹੁੰਦਾ ਸੀ ਜੋ ਲੰਮੇ ਸਮੇਂ ਤੋਂ ਬੰਦ ਸੀ। ਜਿਹੜੀ ਸਾਡੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਵੀ ਨਗਰ ਕੌਂਸਲ ਦੋਰਾਹਾ ਦਾ ਲੱਖਾਂ ਰੁਪਏ ਬਕਾਇਆ ਉਸ ਵੱਲ ਜੀ, ਤੇ ਹੁਣ ਉੱਤੇ ਕੰਸਟਰਕਸ਼ਨ ਚੱਲ ਰਹੀ ਹੈ ਜੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ I am not aware ਇਹਦਾ ਜਿਹੜਾ ਹੈਗਾ ਮੈਟਰ ਕੀ ਹੈਗਾ ਰਿਆਨ ਪਲਾਜ਼ਾ the, but ਜੋ ਫਾਈਲ ਇਹਦੀ ਅਸੀਂ ਚੱਕੀ ਸੀਗੀ, because ਇਹ ਔਨ the ਵੇ ਹੀ ਪੈਂਦਾ ਹੈਗਾ, ਉਸ ਫਾਈਲ ਦੇ ਹਿਸਾਬ ਨਾਲ ਇਹਨਾਂ ਦੀ ਕੋਈ ਵੀ ਨਕਸ਼ਾ ਜਿਹੜਾ ਹੈਗਾ ਹੈ ਉਹ ਪਾਸ ਨਹੀਂ ਹੋਇਆ ਹੋਇਆ ਐਂਡ ਇਹਨਾਂ ਦਾ ਪ੍ਰਾਪਰਟੀ ਟੈਕਸ ਵਗੈਰਾ ਵੀ ਕਾਫੀ ਮਾਤਰਾ ਦੇ ਵਿੱਚ ਖੜਾ ਹੋਇਆ ਹੈ। ਉਸ ਸੰਬੰਧੀ ਐਸ ਪਰ ਸਾਡੇ ਜਿਹੜੇ ਆਫਿਸ ਰੂਲਸ ਹੈਗੇ ਆ, ਅਸੀਂ ਇਹਨਾਂ ਨੂੰ ਨੋਟਿਸਸ ਕੱਢੇ ਆ ਐਂਡ ਐਸ ਸੂਨ ਐਸ ਸਾਨੂੰ ਕੋਈ ਰਿਪਲਾਈ ਆਂਦਾ, ਅਸੀਂ ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ, ਉਹਦਾ ਨਕਸ਼ਾ ਪਾਸ ਕਰਕੇ ਕਰਾਂਗੇ। ਜਿਹੜੀ ਪੁਰਾਣੀ ਬਿਲਡਿੰਗ ਹੈ, ਉਹਦਾ ਨਕਸ਼ਾ ਸਾਡੇ ਰਿਕਾਰਡਸ ਦੇ ਵਿੱਚ ਪਾਸ ਨਹੀਂ ਹੋਇਆ ਹੋਇਆ ਹੈਗਾ ਜੀ।
ਈਓ ਸਾਹਿਬ, ਗੱਲ ਕਰਦੇ ਜੀ, ਜਿਸ ਤਰ੍ਹਾਂ ਹੁਣੇ ਤੁਸੀਂ ਦੱਸਿਆ ਕਿ ਨਕਸ਼ਾ ਤੱਕ ਪਾਸ ਨਹੀਂ ਹੈ, ਉਸ ਤੋਂ ਬਿਨਾਂ ਵੀ ਉਸਾਰੀ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਉਹਨੂੰ ਐਜ਼ ਪਰ ਰੂਲ ਜਿਹੜਾ ਹੈਗਾ ਫਰਸਟ ਨੋਟਿਸ ਅਸੀਂ ਸਰਵ ਕਰ ਦਿੱਤਾ ਹੈ ਐਂਡ ਅਸੀਂ we are awaiting response from them. ਜੇ ਸ਼ਾਇਦ ਉਹਨਾਂ ਕੋਲ ਕੋਈ ਨਕਸ਼ੇ ਦੀ ਕਾਪੀ ਹੋਵੇ, ਸ਼ਾਇਦ ਉਹਨਾਂ ਨੇ ਹੈੱਡ ਆਫਿਸ ਤੋਂ ਪਾਸ ਕਰਵਾਇਆ ਹੋਵੇ ਜਾਂ ਕਿਸੇ ਹੋਰ ਅਥਾਰਟੀ ਤੋਂ ਪਾਸ ਕਰਵਾਇਆ ਹੋਵੇ, ਉਹ ਸਾਨੂੰ ਦਿਖਾ ਦੇਣ ਐਂਡ ਸਬਸੀਕੁਐਂਟਲੀ ਅਸੀਂ ਜਿਹੜਾ ਹੈਗਾ ਨੈਕਸਟ ਕੋਰਸ ਆਫ ਐਕਸ਼ਨ ਅਸੀਂ ਬਾਅਦ ਦੇ ਵਿੱਚ ਉਹਨਾਂ ਦੇ ਉੱਪਰ ਡਿਸਾਈਡ ਕਰਾਂਗੇ। ਜੇ ਉਹ ਨਹੀਂ ਕੋਈ ਦਿੰਦਾ, ਫਿਰ ਅਸੀਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਐਂਡ ਕੋਰਟ ਜਿਹੜੇ ਦੇ ਵਿੱਚ ਇਹਨਾਂ ਦਾ ਕੇਸ ਜਿਹੜਾ ਉਹ ਪੁੱਟ ਅਪ ਕਰਕੇ ਨੈਕਸਟ ਸਟੈਪ ਜਿਹੜਾ ਅਸੀਂ ਉਹ ਕਰਾਂਗੇ ਸੇਫਗਾਰਡ।